ਸੋ ਬਾਈ ਜੀ, ਮੈਂ ਬੜਾ ਕਨਫਿਊਜ਼ ਆ, ਮੱਠੀ ਮੱਠੀ ਠੰਡ ਤੇ ਮੱਠੀ ਮੱਠੀ ਗਰਮੀ, ਮੌਸਮ ਇੱਧਰ ਹੈਗਾ ਤੇ ਮੁੰਡਿਆਂ ਕੁੜੀ ਨੂੰ ਵੈਰਾਈਟੀ ਕਿਹੜੀ ਦਿਖਾਉਣੀ ਆ? Wada Depot ਦੀ ਤਿਆਰੀ ਕਿੱਦਾਂ ਦੀ ਇਸ ਵਾਰ?
ਭਾਈ ਤੁਹਾਨੂੰ ਪਤਾ Wada Depot ਤਿਆਰੀ ਪਹਿਲਾਂ ਕੀਤੀ ਹੁੰਦੀ ਹੈ 365 ਦਾ 365 ਤੁਹਾਨੂੰ ਗਰਮੀਆਂ ਦੀ ਚਾਹੇ ਤੁਸੀਂ ਵਿੰਟਰ ਲੈ ਚਾਹੇ ਸਮਰ ਦੀ ਵੈਰਾਈਟੀ ਹਰ ਤਰ੍ਹਾਂ ਤੁਹਾਨੂੰ ਮਿਲਣੀ ਹੈਗੀ ਆ। ਦੇਖੋ ਤੁਹਾਡੀ ਭੈਣਾਂ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ, ਨਾਈਟ ਸੂਟ ਟੈਡੀਆਂ ਵਾਲੇ ਆ ਚੁੱਕੇ ਹੈਗੇ ਆ। ਤੁਹਾਡੇ ਬੱਚੇ ਰੋਂਦੇ ਆ ਨਾ, ਟੈਡੀਆਂ ਨਾਈਟ ਸੂਟ ਪਾ ਕੇ ਮੋਹਰੇ ਖੜ ਜਾਓ, ਬੱਚਿਆਂ ਦੇਖਦੇ ਹੱਸੀ ਜਾਣ ਨਾਲ ਖੇਲੀ ਜਾਣ। ਦੇਖੋ ਤੁਹਾਡੇ ਵਾਸਤੇ ਕਿੰਨੇ ਵਧੀਆ ਸਿਰਫ 450 ਰੁਪਏ ਵਿੱਚ।
ਆ ਤੁਸੀਂ ਚੈੱਕ ਕਰੋ ਟੀ-ਸ਼ਰਟਾਂ ਜਿਹੜੀਆਂ ਬਾਹਰਲੇ ਮੁਲਕਾਂ 'ਚ ਤੁਸੀਂ ਮੰਗਾਉਂਦੇ ਹੋ ਜਾਂ ਵੱਡੇ ਵੱਡੇ ਸ਼ੋਰੂਮਾਂ 'ਚ ਲੱਗੀਆਂ ਦੇਖਦੇ ਹੋ, 2-2000, 22-2200, 25-2500 ਐਦਾਂ ਰੇਟ ਆ। Wada Depot ਦੇ ਕੋਈ 400 ਰੁਪਏ 'ਚ, ਕੋਈ 500 ਰੁਪਏ 'ਚ, ਕੋਈ 600, ਕੋਈ 700। ਕਾਲਰ ਵਾਲਿਆਂ ਦੇ ਵਿੱਚ ਵੀ ਬਹੁਤ ਸਾਰੀ ਵੈਰਾਈਟੀ ਤੁਹਾਨੂੰ ਮਿਲ ਜਾਣੀ ਹੈਗੀ ਆ।
ਸੋ ਕੁੜੀਆਂ ਵਾਸਤੇ ਹੁੱਡੀਆਂ ਵੀ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ। ਦੇਖੋ ਕਿੰਨੀ ਵਧੀਆ, ਦੇਖੋ ਪਾਕਟ ਆ ਚੁੱਕਿਆ ਫਰੰਟ ਦੇ ਉੱਪਰ। MRP ਪਹਿਲੇ ਸ਼ੋਅ ਕਰਾ ਦਿਓ ਕਿੰਨਾ ਹੈ, 6500 ਰੁਪਏ MRP ਹੈ ਇਹਦਾ, ਠੀਕ ਆ।
ਹਾਂਜੀ ਹਾਂਜੀ।
ਬਾਹਰ ਲੈਣ ਤੁਹਾਨੂੰ 6000 ਤੋਂ ਘੱਟ ਨਹੀਂ ਦੇਣੀ, ਆਪਾਂ ਤੁਹਾਨੂੰ ਦੇਣੀ ਸਿਰਫ 795 ਰੁਪਏ ਵਿੱਚ। ਲਾਈਟ ਤੋਂ ਲਾਈਟ ਕਲਰ ਚ, ਡਾਰਕ ਤੋਂ ਡਾਰਕ ਆ ਚੁੱਕੇ ਹੈਗੇ ਆ।
ਸੋ ਜੇ ਮੁੰਡਿਆਂ ਦੀ ਗੱਲ ਕਰੀਏ, ਮੁੰਡਿਆਂ ਦੀ ਲੋਅਰ ਵੀ ਤੁਸੀਂ ਦੇਖੋ, ਬੜੇ ਕੰਫਰਟੇਬਲ ਲੋਅਰ ਆ ਚੁੱਕੇ ਆ ਮੁੰਡਿਆਂ ਦੇ ਲਈ। ਰੰਗ ਇਹਦੇ ਵਿੱਚ ਬਹੁਤ ਸਾਰੇ ਹੈਗੇ ਆ, ਕੋਈ 1200 ਨਹੀਂ, ਕੋਈ 1500 ਨਹੀਂ, ਕੋਈ 2500 ਨਹੀਂ, ਸਿਰਫ 550 ਰੁਪਏ ਦੇ ਵਿੱਚ। ਆ ਤੁਸੀਂ ਚੀਜ਼ਾਂ ਚੈੱਕ ਕਰ ਲਓ, ਆਹ ਦੇਖੋ ਨੇੜੇ ਕਰਕੇ ਦਿਖਾ ਦਿਓ ਤੁਸੀਂ। ਹਰ ਕੋਈ ਬੰਦਾ ਚਾਹੁੰਦਾ ਵੀ ਇਦਾਂ ਦੀਆਂ ਚੀਜ਼ਾਂ ਪਾਈਆਂ ਹੋਣ। ਆਹ ਦੇਖੋ ਤੁਸੀਂ, ਮਤਲਬ ਹਰ ਤਰ੍ਹਾਂ ਦੇ ਵੱਖਰੇ ਵੱਖਰੀਆਂ 2-2000 ਵਾਲੇ ਲੋਅਰ 5-500, 550 ਰੁਪਏ ਦੇ ਵਿੱਚ ਤੁਸੀਂ ਲੈ ਕੇ ਜਾ ਸਕਦੇ ਆ।
ਸੋ ਦੇਖੋ ਕੁੜੀਆਂ ਵਾਸਤੇ ਕਿੰਨੇ ਕਿੰਨੇ ਵਧੀਆ ਆ ਚੁੱਕੇ ਸੂਟ, ਪਲਾਜ਼ੋ ਵੀ ਆ ਚੁੱਕੇ ਹੈਗੇ ਆ। ਕਿੰਨੇ ਕਿੰਨੇ ਸੋਹਣੇ ਦੇਖੋ ਵਰਕ ਕੀਤਾ, ਇੱਕ ਸਾਈਡ ਦੇ ਵਰਕ ਆ ਚੁੱਕੇ ਹੈਗੇ, ਘੇਰੇ ਉੱਪਰ ਵਰਕ ਆ ਚੁੱਕੇ ਹੈਗੇ ਆ ਤੇ ਨਾਲ ਦੇਖੋ ਸਲੀਵ ਤੇ ਵਰਕ ਆ ਚੁੱਕੇ ਹੈਗੇ ਆ। ਜਿਹੜਾ ਬਾਹਰ ਤੁਹਾਨੂੰ ਮਿਲਦਾ 1000 1200 ਦਾ, ਆਪਾਂ ਦੇਣੇ ਸਿਰਫ 450 ਰੁਪਏ ਵਿੱਚ।
450 ਚ ਲੈ ਜਾਓ, ਗਰਮ ਕੱਪੜਾ, ਰੰਗ ਬਹੁਤ ਜ਼ਿਆਦਾ ਆ। ਚੈਲੰਜ ਵੀ ਠੋਕ ਕੇ ਕੋਈ ਇਸ ਰੇਟ ਤੇ ਤੁਹਾਨੂੰ ਦੇ ਨਹੀਂ ਸਕਦਾ।
ਕਿੰਨਾ ਪਿਆਰਾ ਰੰਗ ਆ ਚੁੱਕਾ ਕਾਲਾ, ਜਿਹਨੂੰ ਲੱਗਦਾ ਪਾਲਾ, ਮੈਂ ਕਿਹਾ ਜਲਦੀ ਜਲਦੀ ਆ ਕੇ ਲੈ ਜਾਓ, ਤੁਹਾਡੇ ਵਾਸਤੇ ਬਹੁਤ ਸੋਹਣੇ ਆ ਚੁੱਕੇ ਹੈਗੇ ਆ।
ਦੇਖੋ, ਨਾ ਜੰਮੂ ਨਾ ਸ਼੍ਰੀਨਗਰ ਕਿਤੇ ਜਾਣ ਦੀ ਲੋੜ ਨਹੀਂ, Wada Depot ਆ ਜਾਓ। ਪਸ਼ਮੀਨੇ ਵਾਲੇ ਬੂਲ ਦੇ ਵਿੱਚ ਗਰਮ Coat Set, ਰੰਗ ਟੌਪ ਦੇ, ਸਾਈਜ਼ ਵੱਖੋ ਵੱਖਰੇ, ਰੇਟ ਹੈਗਾ ਸਿਰਫ ਇਹਦਾ 550।
ਰੇਟ ਵੀ ਭਾਜੀ ਮਿੱਠਾ ਜਿਹਾ।
ਮੁੰਡਿਆਂ ਲਈ ਵੀ ਸਾਡੇ ਕੋਲ ਬਹੁਤ ਜ਼ਿਆਦਾ ਵੈਰਾਈਟੀ ਆ ਚੁੱਕੀ ਆ। ਫਾਰਮਲ ਪੈਂਟਾਂ ਤੁਸੀਂ ਲੈਣੀਆਂ, ਕਲਰ ਤੁਸੀਂ ਜਿਹੜੇ ਮਰਜ਼ੀ ਲੈ ਜਾਓ। ਹੁਣ ਦਰਜੀਆਂ ਕੋਲ ਜਾਣ ਦੀ ਲੋੜ ਨਹੀਂ, ਦਰਜੀ ਕਹਿੰਦੇ ਭਾਈ 20 ਦਿਨਾਂ ਬਾਅਦ ਪੈਂਟ ਸੀ ਕੇ ਦੇਣੀ, 25 ਦਿਨਾਂ ਬਾਅਦ ਦੇਣੀ ਆ। ਇੱਥੇ ਆ ਜਾਓ, ਰਾਈਟ ਵੇ ਲੈ ਜਾਓ। ਦੇਖੋ ਜੀ, 600-700 ਰੁਪਏ ਦਾ ਸਿਲਾਈ ਆ ਪੈਂਟ ਦੀ, ਦਰਜੀ ਕੋਲ ਜਾ ਕੇ ਪਤਾ ਕਰੋ। ਪਰ ਅਸੀਂ ਸਿਲਾਈ ਦੇ ਰੇਟ ਤੋਂ ਵੀ ਸਸਤੀ ਇੱਥੇ 612 ਰੁਪਏ ਦੇ ਵਿੱਚ ਤੁਹਾਨੂੰ ਫਾਰਮਲ ਪੈਂਟ ਦੇਣੀ ਆ। ਇਸ ਦੇ ਨਾਲ ਤੁਸੀਂ ਮੈਚ ਕਰਕੇ ਸ਼ਰਟਾਂ ਵੀ ਲੈ ਕੇ ਜਾ ਸਕਦੇ ਆ, ਚਾਹੇ ਚੈੱਕ ਦੇ ਵਿੱਚ ਲੈ ਜਾਓ, ਪਲੇਨ 'ਚ ਲੈ ਜਾਓ, ਪ੍ਰਿੰਟ ਲੈ ਜਾਓ। ਇਹਦੇ ਵਿੱਚ ਵੀ ਤੁਹਾਨੂੰ ਹਰ ਤਰ੍ਹਾਂ ਦੇ ਸਾਈਜ਼ ਮਿਲਣੇ ਆ, ਮੈਚ ਕਰਕੇ ਤੁਸੀਂ ਲੈ ਕੇ ਜਾ ਸਕਦੇ ਆ। ਮਤਲਬ ਸ਼ਰਟਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਵੈਰਾਈਟੀ ਆ। ਰੇਟ ਕਿੰਨਾ ਆ? 350, 950 ਰੁਪਏ ਦੇ ਵਿੱਚ ਪੈਂਟ ਸ਼ਰਟ ਤੁਹਾਨੂੰ ਮੈਚ ਕਰਕੇ ਤਿਆਰ ਕਰਕੇ ਦੇ ਦਿਆਂਗੇ ਅਸੀਂ। ਬਾਜ਼ਾਰ ਦੇ ਵਿੱਚ ਜਾਂਦੇ ਹੋ ਤਾਂ 2-2000 ਰੁਪਏ ਤੋਂ ਜੀਨ ਦੀ ਪੈਂਟ ਮਿਲਦੀ, ਇੱਥੇ 695 ਤੋਂ ਸ਼ੁਰੂ ਹੋ ਜਾਂਦੀ ਆ। 695 ਜੀਨ ਦੀ ਪੈਂਟ ਮਿਲ ਜਾਣੀ ਆ। ਇਸ ਤੋਂ ਇਲਾਵਾ ਤੁਸੀਂ ਉੱਪਰਲੀਆਂ ਰੇਂਜਾਂ ਲੈਣੀਆਂ, ਜਿਵੇਂ ਤੁਸੀਂ ਸਕਿਨੀ ਲੈਣੀਆਂ, ਕਟੀਆਂ ਫਟੀਆਂ, ਬੂਟ ਕੱਟ ਲੈਣੀਆਂ, ਤਾਂ ਜੀਨ ਦੀਆਂ ਪੈਂਟਾਂ ਦੇ ਵਿੱਚ ਵੀ ਸਾਡੇ ਕੋਲ ਵੈਰਾਈਟੀ ਆ।
ਸੋ ਦੇਖੋ ਕੁੜੀਆਂ ਵਾਸਤੇ ਕਿੰਨੇ ਕਿੰਨੇ ਸੋਹਣੇ ਆ ਚੁੱਕੇ ਟਰੈਕ ਸੂਟ ਆ ਚੁੱਕੇ ਹੈਗੇ ਆ, ਕੈਨੇਡਾ, ਅਮਰੀਕਾ, ਇੰਗਲੈਂਡ ਵਾਲੇ। ਆਪਾਂ ਤੁਹਾਨੂੰ ਆਰਟੀਕਲ Wada Depot ਹੀ ਦੇਣੇ ਹੈਗੇ ਆ। ਦੇਖੋ ਤੁਹਾਡੇ ਵਾਸਤੇ ਕਿੰਨਾ ਸੋਹਣਾ ਆਰਟੀਕਲ ਆ ਚੁੱਕਾ ਆ। ਕੁੜੀਆਂ ਸਾਡੀ ਲੱਭਦੀਆਂ ਪੈਂਦੀਆਂ ਇੰਗਲੈਂਡ ਵਾਲੀਆਂ, ਠੀਕ ਆ। ਆਪਾਂ Wada Depot ਦੇਣੇ ਸਿਰਫ 1650 ਰੁਪਏ ਵਿੱਚ।
ਦੇਖੋ ਪ੍ਰੋਪਰ ਸੈੱਟ ਬਣ ਗਿਆ ਨਾ। ਆ ਤੁਹਾਨੂੰ ਟਰੈਕ ਸੂਟ ਇਹਦੇ ਵਿੱਚ ਵੀ ਬਹੁਤ ਜ਼ਿਆਦਾ ਵਧੀਆ ਰੇਂਜ ਤੇ ਰੇਟ ਤਾਂ ਹੈਗੀ ਘੱਟ ਆ।
1650 ਰੁਪਏ ਜੇ ਵੀ ਟਰੈਕ ਸੂਟ ਦਵਾਂਗੇ ਤੁਹਾਨੂੰ।
ਇਹ 'ਚ ਹਰ ਤਰ੍ਹਾਂ ਦੇ ਤੁਹਾਨੂੰ ਕਾਲਰ ਸਟਾਈਲ ਮਿਲਣ ਹੈਗੇ ਆ, ਜਿੱਪਰ ਟਾਈਪ ਮਿਲਣ ਹੈਗੇ ਆ, ਗੋਲ ਗਲੇ ਚਾਹੀਦੇ ਤੁਹਾਨੂੰ, ਕੈਪ ਵਾਲੇ ਚਾਹੀਦੇ ਹੈਗੇ ਆ, ਤੁਸੀਂ Wada Depot ਤੱਕ ਲੈ ਕੇ ਜਾ ਸਕਦੇ ਹੈਗੇ ਆ।
ਸੋ ਦੇਖੋ, Wada Depot ਕੁੜੀਆਂ ਲਈ ਬਹੁਤ ਵੱਡੀਆਂ ਆਫਰਾਂ ਲੈ ਕੇ ਆਈ। ਪੰਜਾਬੀ ਜੁੱਤੀਆਂ ਬਾਜ਼ਾਰ 'ਚ ਆ ਕੇ ਤੁਸੀਂ 1500, 1200, 1300, ਇੱਥੋਂ ਲੈ ਜਾਓ ਸਿਰਫ 250-250 ਚ। 250-250 ਦੇ ਵਿੱਚ ਪੰਜਾਬੀ ਜੁੱਤੀਆਂ ਕਰ ਦਿੱਤੀਆਂ ਹੈਗੀਆਂ ਆ। ਤੁਸੀਂ ਬੰਦ ਜੁੱਤੀਆਂ ਲੈਣੀਆਂ ਹੈਗੀਆਂ ਆਪਣੇ ਮਦਰ ਦੇ ਲਈ, ਸਿਸਟਰ ਦੇ ਲਈ, ਦੇਖੋ ਓਲਡ ਏਜ ਦੇ ਲਈ ਵੀ, ਮਿਡਲ ਏਜ ਦੇ ਲਈ ਵੀ, ਉਹ ਵੀ ਤੁਹਾਨੂੰ ਬੰਦ ਜੁੱਤੀਆਂ ਮਿਲ ਜਾਣੀਆਂ। 250-250 ਦੇ ਵਿੱਚ ਅਸੀਂ ਦੇ ਦੇਣੀਆਂ ਹੈਗੀਆਂ। ਥੋੜ੍ਹੀ ਜਿਹੀ ਤੁਸੀਂ ਲੈਣੀ ਹੈਗੀ ਉੱਪਰਲੀ ਰੇਂਜ, ਆਹ ਦੇਖੋ, ਨਾ 800 ਨਾ 1000 ਰੁਪਇਆ, ਸਿਰਫ 300 ਰੁਪਏ ਦੇ ਵਿੱਚ ਆਹ ਸੋਹਣੀ ਕੁਆਲਿਟੀ ਆ, ਵਧੀਆ ਚੀਜ਼ਾਂ, ਰੇਟ ਬਹੁਤ ਘੱਟ ਆ। Wada Depot ਤੇ ਆ ਜਾਓ, 300-300 ਰੁਪਏ ਦੇ ਵਿੱਚ ਇਹ ਸੈਂਡਲ ਤੁਹਾਨੂੰ ਆਪਾਂ ਦੇ ਦੇਣੇ ਆ।
ਸੋ ਜੇ ਤੁਸੀਂ ਪ੍ਰੀਮੀਅਮ ਚੀਜ਼ਾਂ ਲੈਣੀਆਂ, ਤੁਸੀਂ ਮੈਂ ਕਿਹਾ Wada Depot ਵਿਜ਼ਿਟ ਕਰ ਸਕਦੇ। ਤੁਹਾਡੇ ਵਾਸਤੇ ਕਿੰਨੇ ਕਿੰਨੇ ਸੋਹਣੇ ਸੈਂਡਲ ਆ ਚੁੱਕੇ ਹੈਗੇ ਆ। ਹਰ ਤਾਂ ਤੁਹਾਨੂੰ ਵੈਲੀ ਮਿਲਣੀ ਹੈਗੀ, ਹਰ ਤਾਂ ਤੁਹਾਨੂੰ ਮੈਂ ਕਿਹਾ ਹੀਲ ਵਾਲੀ ਮਿਲਣੀ ਹੈਗੀ, ਵਿਦਆਊਟ ਹੀਲ ਮਿਲਣੀ ਹੈਗੀ। ਕਲਰ ਤੁਹਾਨੂੰ ਵੱਖੋ ਵੱਖਰੇ ਮਿਲਣਗੇ। ਦੇਖੋ ਕਿੰਨੇ ਕਿੰਨੇ ਵਧੀਆ ਤੁਹਾਡੇ ਵਾਸਤੇ ਆਹ ਸੈਂਡਲ ਆ ਚੁੱਕਿਆ ਹੈਗਾ। ਪਰਲ ਦਾ ਵਰਕ ਕੀਤਾ ਹੈਗਾ, ਕਿੰਨੇ ਕਿੰਨੇ ਵਧੀਆ। ਦੇਖੋ ਮਿਰਰ ਦੇ ਵਰਕ ਆ ਚੁੱਕਿਆ ਹੈਗਾ, ਹੈਂਡ ਵਰਕ ਦੇ ਵਰਕ ਆ ਚੁੱਕਿਆ ਹੈਗਾ। ਤੁਹਾਡੇ ਵਾਸਤੇ ਵੈਲੀਆਂ ਕਿੰਨੀ ਕਿੰਨੀ ਵਧੀਆ ਆ ਚੁੱਕੀਆਂ ਹੈਗੀਆਂ। ਐਨੇ ਸੋਹਣੇ ਸੋਹਣੇ ਕਲਰ, ਐਨੇ ਸੋਹਣੇ ਸੋਹਣੇ ਡਿਜ਼ਾਈਨ ਤੁਹਾਨੂੰ ਕਿਤੇ ਨਹੀਂ ਮਿਲਣੀ। Wada Depot ਤੋਂ ਅਗਲੇ ਲੈ ਕੇ ਜਾ ਸਕਦੇ। 550 ਰੁਪਏ ਸਟਾਰਟ ਹੋਈ ਤੇ ਹੁਣ ਪਸੰਦ ਤੁਹਾਡੀ ਹੈਗੀ ਆ।
ਜੇ ਤੁਸੀਂ ਕੁੜਤੇ ਪਜਾਮੇ ਲੈ ਲਏ ਤਾਂ ਸ਼ੌਕੀਨ ਮੁੰਡੇ ਕਹਿੰਦੇ ਸਾਨੂੰ ਇਦਾਂ ਦੀਆਂ ਪੰਜਾਬੀ ਜੁੱਤੀਆਂ ਚਾਹੀਦੀਆਂ ਹਨਾ, ਨੋਕ ਵਾਲੀ ਚਾਹੀਦੀ ਹੈ, ਇਦਾਂ ਦੀਆਂ ਵੀ ਤੁਹਾਨੂੰ ਅਸੀਂ ਦੇ ਦੇਣੀਆਂ ਹੈਗੀਆਂ। ਉਸ ਦੇ ਨਾਲ ਨਾਲ ਆ ਕੁੜੀਆਂ ਲਈ ਪੂਰੀ ਪ੍ਰੀਮੀਅਮ ਕੁਆਲਿਟੀ ਆ ਇਹ ਪੰਜਾਬੀ ਜੁੱਤੀਆਂ ਕੁੜੀਆਂ ਦੇ ਲਈ। ਜਿੱਦਾਂ ਦਾ ਤੁਸੀਂ ਸੂਟ ਪਾਇਆ ਹੋਊਗਾ, ਸੂਟ ਦੇ ਨਾਲ ਮੈਚ ਕਰਕੇ ਸੇਮ ਕਲਰ ਤੁਸੀਂ ਇੱਥੋਂ ਪੰਜਾਬੀ ਜੁੱਤੀ ਲੈ ਕੇ ਜਾ ਸਕਦੇ ਆ। ਬਲੈਕ ਲੈ ਜਾਓ, ਰੈੱਡ ਲੈ ਜਾਓ, ਮਹਿਰੂਮ ਲੈ ਜਾਓ, ਜਿਹੜਾ ਮਰਜ਼ੀ ਲੈ ਜਾਓ। ਇਹ ਕੋਈ 2000 ਦੀ ਨਹੀਂ ਹੈਗੀ, ਇਹ ਕੋਈ 2500 ਦੀ ਨਹੀਂ, ਸਿਰਫ 688 ਰੁਪਏ ਦੇ ਵਿੱਚ ਤੁਸੀਂ ਜਿਹੜੀ ਮਰਜ਼ੀ ਇਹਦੇ ਵਿੱਚੋਂ ਪੰਜਾਬੀ ਜੁੱਤੀ ਲੈ ਕੇ ਜਾ ਸਕਦੇ ਆ। ਸੋ ਬਾਕੀ ਤੁਸੀਂ ਫਾਰਮਲ ਸ਼ੂ ਲੈਣੇ ਆ, ਚਾਹੇ ਸਪੋਰਟ ਸ਼ੂ ਲੈਣੇ ਆ, ਬੱਚਿਆਂ ਦੇ ਲੈਣੇ ਆ, ਮੁੰਡਿਆਂ ਦੇ ਲੈਣੇ ਆ, ਬਜ਼ੁਰਗਾਂ ਦੇ ਲੈਣੇ ਆ, ਦੇਖੋ ਵੱਡੇ ਵੱਡੀਆਂ ਚੀਜ਼ਾਂ ਜਿਹੜੀਆਂ ਤੁਸੀਂ 10-10 ਹਜ਼ਾਰ ਰੁਪਏ ਦਾ ਸ਼ੂ ਮੰਗਦੇ ਹੋ, ਇੱਥੇ ਉਹੀ 1000 ਰੁਪਏ ਤੁਹਾਨੂੰ ਅਸੀਂ ਦੇ ਦੇਣਾ। ਜਿਹੜੇ ਤੁਸੀਂ ਮਤਲਬ ਖੁਸ਼ ਹੋ ਜਾਣਾ, ਬਹੁਤ ਵੱਡੀ ਰੇਂਜ, ਵਧੀਆ ਕੁਆਲਿਟੀ ਤੁਹਾਨੂੰ Wada Depot ਤੇ ਮਿਲ ਜਾਣੀ ਆ। ਸੋ ਛੇਤੀ ਵਿਜ਼ਿਟ ਕਰ ਲਓ, ਨੰਬਰ ਸਕਰੀਨ ਤੇ, ਕੋਈ ਜਾਣਕਾਰੀ ਤਾਂ ਫੋਨ ਕਰ ਲਓ। Wada Depot, ਆਜ਼ਾਦ ਚੌਂਕ, Banga.